ਜਾ ਰਹੇ ਹਾਂ ਬਾਲਾਪੁਰ ਦੇ ਬਾਜ਼ਾਰ ਵੱਲ, ਮਾਰਕੀਟ ਵੱਲ। ਕੁਛ ਇੱਕ ਦੋ ਚੀਜ਼ਾਂ ਜਿਹੀਆਂ ਲੈਣੀਆਂ ਸੀ ਤੇ ਫਿਰ ਆ ਕੇ ਗੁਰਦੁਆਰਾ ਸਾਹਿਬ ਜਾ ਕੇ ਇਸ਼ਨਾਨ ਪਾਣੀ ਕਰਾਂਗੇ। ਹਜੇ ਤਾਂ ਅੱਠ ਵਜੇ ਨੇ। ਬਾਬਾ ਜੀ ਦੇ ਕਹਿਣ ਅਨੁਸਾਰ ਤਕਰੀਬਨ ਦਸ ਸਾਢੇ ਦਸ ਵਜੇ ਛਬੀਲ ਸਟਾਰਟ ਹੋਊਗੀ ਤੇ ਅਸੀਂ ਫਿਰ ਬਾਬਾ ਜੀ ਦੀ ਐਕਟਿਵਾ ਲੈ ਕੇ ਆ ਗਏ ਸੀ ਬਾਜ਼ਾਰ ਵੱਲ ਨੂੰ ਤੇ ਫਿਰ ਸਾਰਾ ਦਿਨ ਅੱਜ ਸੇਵਾ ਪਾਣੀ ਕਰਾਂਗੇ।
ਜਲੇਬੀਆਂ ਵੀ ਆ, ਜਲੇਬੀਆਂ
ਹਾਂਜੀ
ਜਲੇਬੀਆਂ ਲੰਗਰ ਵੀ ਆ, ਛੋਲੇ ਜਲੇਬੀਆਂ।
ਹਾਂ, ਜਲੇਬੀਆਂ ਦਾ ਲੰਗਰ ਵੀ ਚੱਲੂਗਾ, ਛੋਲੇ ਵੀ ਸ਼ਾਇਦ ਬਾਬਾ ਜੀ ਕਹਿ ਰਹੇ ਸੀ ਤਿਆਰ ਹੋ ਰਹੇ ਆ, ਪਕੌੜੇ ਵੀ ਆ। ਬਾਕੀ ਤੁਹਾਨੂੰ ਲਾਈਵ ਦਿਖਾਵਾਂਗੇ ਮਿੱਤਰੋ ਸਾਰਾ। ਵੀ ਇਹ ਹੈਗਾ ਕਿਲਾ ਬਾਲਾਪੁਰ ਦਾ। ਆਏ ਸੀਗੇ ਇੱਥੇ ਤੇ ਗੱਡੀਆਂ ਖੜੀਆਂ ਨੇ ਗੁਰਦੁਆਰਾ ਸਾਹਿਬ। ਅਸੀਂ ਆ ਗਏ ਕਿਲਾ ਦੇਖਣ। ਵਧੀਆ ਹਾਲਤ ਦੇ ਵਿੱਚ ਖੜਾ ਹਲੇ ਤੇ ਇੱਥੇ ਰੋਕ ਕੇ ਆਲੇ ਦੁਆਲੇ ਦੇਖਦੇ ਆ ਕਿਵੇਂ ਆ ਸਥਿਤੀ।
ਉਹਦੇ
ਬਾਲਾਪੁਰ ਦਾ ਕਿਲਾ ਕਿੱਡੀ ਉੱਚੀ ਉੱਚੀ ਕੰਧ ਆ ਹਨਾ।
ਤੂੰ ਐਂ ਦੇਖ,
ਅੱਜ ਅੰਦਰ ਜਾਵਾਂਗੇ, ਹਲੇ ਵਧੀਆ ਹਾਲਤ ਦੇ ਵਿੱਚ ਖੜਾ।
ਆਹ ਦਰਵਾਜ਼ੇ ਸੋਲਾਂ ਦਿਖਾ, ਦਰਵਾਜ਼ੇ ਸੋਲਾਂ, ਦਰਵਾਜ਼ੇ ਸੋਲਾਂ ਅੱਗੇ ਦਿਖਾ ਤੂੰ।
ਹੂੰ ਇਹ ਗੇਟ ਤੇ ਪ੍ਰੋਟੈਕਸ਼ਨ ਲਈ ਦੇਖ ਲਓ ਪ੍ਰਬੰਧ ਕੀਤੇ ਹੋਏ ਹਨ, ਸੂਲਾਂ ਲੱਗੀਆਂ ਹੋਈਆਂ। ਹੁਣ ਆ ਛੋਟਾ ਜਿਹੜੇ ਸਿਪਾਹੀ ਹੁੰਦੇ ਸੀ, ਜਿਵੇਂ ਉਹ ਸੀਰੀਅਲਾਂ 'ਚ ਦੇਖਦੇ ਹੁੰਦੇ ਸੀ ਆਪਾਂ।
ਆ ਛੋਟਾ ਗੇਟ ਦੇਖ,
ਮੇਨ ਗੇਟ ਡਿਉੜੀ ਦਾ ਉਹ ਆ ਇਹਨਾਂ ਦਾ ਜਿਹੜਾ ਐਂਟਰੈਂਸ ਵਾਲਾ ਸੀ। ਵੈਸੇ ਜਿੰਨੇ ਕੁ ਕਿਲੇ ਦੇਖੇ ਆ ਸਾਰਿਆਂ ਤੋਂ ਵਧੀਆ ਹਾਲਤ 'ਚ ਖੜਾ। ਆ ਜਾਓ ਜੀ, ਦੇਖ ਲਓ, ਇੱਥੋਂ ਐਂਟਰ ਹੋਏ ਆ ਤੇ ਆ ਅਗਲਾ ਗੇਟ ਆ ਗਿਆ। ਬਹੁਤ ਵਧੀਆ ਹਾਲਤ ਦੇ ਵਿੱਚ ਖੜਾ ਹੈਗਾ। ਇਹ ਤਾਂ ਕੋਈ ਕਾਰਿਆਲੇ ਬਣਿਆ ਹੋਇਆ। ਆਹ ਦੇਖੋ ਵੀ ਸੰਗਲ ਕਿੱਡੇ ਮਜ਼ਬੂਤ ਪਾਏ ਹੋਏ ਸੀ, ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਨਾ, ਉਹ ਕਬਜ਼ੇ ਲਾਏ ਨੇ ਗੇਟ ਨੂੰ ਐਂ ਖਿੱਚਣ ਨੂੰ ਹਨਾ। ਕਿੱਡੀ ਮਜ਼ਬੂਤੀ ਦਿੱਤੀ ਹੋਈ ਆ,
ਮੋਟਾ ਦੇਖਾ ਕਿੰਨਾ ਬਣਾ ਕੇ।
ਕਿੱਡੀ ਮਜ਼ਬੂਤੀ ਦਿੱਤੀ ਹੋਈ ਆ। ਤੇ ਆਹ ਦੇਖੋ ਨਾਟ ਲੋਹਾ ਕਿੱਡਾ ਜ਼ਬਰਦਸਤ ਲੱਗਿਆ ਹੈ। ਇੱਥੇ ਮੈਨੂੰ ਲੱਗਦਾ ਉਹ ਸਿਕਿਉਰਿਟੀ ਵਾਲੇ ਬਹਿੰਦੇ ਹੋਣਗੇ। ਹੁਣ ਤਾਂ ਅੰਦਰ ਕੋਈ ਆਫਿਸ ਬਣ ਚੁੱਕਿਆ।
ਉਹ ਦੇ ਕਬਜ਼ਾ ਕਿਵੇਂ ਬਣਾਇਆ ਰੇ।
ਹਾਂ ਜੀ, ਆਹ ਦੇਖੋ ਸੀਮੈਂਟਡ ਜਿਹਦੇ ਵਿੱਚ ਜਿਹਨੂੰ ਆਪਾਂ ਮਰੂਆ ਕਹਿੰਦੇ ਹੁੰਦੇ ਆ, ਗੇਟ 'ਚ ਦਿੱਤਾ ਹੋਇਆ ਮਰੂਏ। ਦੇਖੋ, ਦੇਖ ਲਓ ਵੀ ਜਿਨ੍ਹਾਂ ਨੇ ਇਹ ਬਿਲਡਿੰਗਾਂ ਬਣਾਈਆਂ ਹੋਣਗੀਆਂ ਹਨਾ, ਕਿਸੇ ਟਾਈਮ 'ਚ ਰਾਜ ਕੀਤੇ ਹੋਣੇ ਆ, ਉਹਨਾਂ ਨੇ ਸੋਚਿਆ ਹੋਊ ਵੀ ਇਹ ਵੀ ਕਿਸੇ ਦਿਨ ਖੰਡਰ ਹੋਣਗੀਆਂ ਹਨਾ। ਤੇ ਆਹ ਦੇਖੋ ਪ੍ਰੋਟੈਕਸ਼ਨ ਲਈ ਹਨਾ। ਹੁਣ ਉਹ ਕਿਲ੍ਹੇ ਦੇ ਵਿੱਚ ਕਿਤੇ ਕਿਤੇ ਉਹ ਦੇਖੋ ਸੀਕਰੇਟ ਗੇਟ, ਉਹ ਵਿੱਚ ਦੀ ਇੱਕ ਹੋਰ ਜਾਂਦਾ ਹਨਾ। ਇੱਦਾਂ ਦਾ ਬਹੁਤ ਕੁਛ ਹੁੰਦਾ ਸੀ। ਹੁਣ ਅੰਦਰ ਜਾਣ ਲਈ ਪ੍ਰੋਪਰ ਕਿਸੇ ਪਾਸੇ ਰਸਤਾ ਹੈ ਨਹੀਂ ਗਾ। ਅੰਦਰ ਮੂਹਰੇ ਕੋਈ ਦਫ਼ਤਰ ਬਣਿਆ। ਆਹ ਦੇਖ ਲਓ ਕੋਠੀਆਂ ਤੇ ਅੱਜ ਦੀ ਘੜੀ ਨੋਰਮਲ ਇੱਕ ਬੰਦਾ ਜੇ ਮਕਾਨ ਵੀ ਤਿਆਰ ਕਰਦਾ ਪੱਚੀ ਤੋਂ ਤੀਹ, ਚਾਲੀ ਲੱਖ, ਪੰਜਾਹ ਲੱਖ, ਜੇ ਵਧੀਆ ਕੋਠੀ ਪਾਉਣੀ ਆ ਤਾਂ ਕਰੋੜਾਂ ਰੁਪਈਆ ਖਰਚ ਹੁੰਦਾ ਆ। ਹੁਣ ਕਿਲ੍ਹੇ ਬਣੇ ਸੀ ਦੇਖ ਲਓ ਰਾਜ ਭਾਗ ਰਾਜਿਆਂ ਦੇ।
ਤੇ ਕਦੇ ਇੱਥੇ ਬੈਠ ਕੇ ਕਿੰਨੇ ਨਜ਼ਾਰੇ ਲੁੱਟੇ ਗਏ ਹੋਣਗੇ, ਆਲੇ ਦੁਆਲੇ ਆਪਦੇ ਸੂਬਿਆਂ ਤੇ ਸਟੇਟਾਂ 'ਚ ਰਾਜ ਕੀਤੇ ਗਏ ਹੋਣਗੇ। ਕਦੇ ਉਹਨਾਂ ਨੇ ਸੋਚਿਆ ਵੀ ਨਹੀਂ ਹੋਣਾ ਵੀ ਇਹ ਵੀਰਾਨ ਹੋ ਜਾਣਗੀਆਂ, ਇਹ ਉੱਜੜ ਜਾਣਗੀਆਂ, ਇਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਰਹੂਗਾ। ਇੱਟਾਂ ਤਾਂ ਉੱਥੇ ਦੀਆਂ ਉੱਥੇ ਹੀ ਨੇ, ਲੋਹਾ ਉੱਥੇ ਦਾ ਉੱਥੇ ਹੀ ਆ, ਪਰ ਬੰਦੇ ਨਹੀਂ ਹੈ ਜਿਨ੍ਹਾਂ ਨੇ ਬਣਵਾਏ ਆ ਇਹ। ਕੁਦਰਤ ਆ। ਸੋ ਬਸ ਇੰਨਾ ਕੁ ਦਿਖਾ ਸਕਦੇ ਹਾਂ, ਕਿਉਂਕਿ ਅੰਦਰ ਪਿਛਲੇ ਪਾਸੇ ਫਿਰ ਵਿੱਚ ਕੰਧ ਕਰੀ ਪਈ ਆ, ਅੰਦਰ ਗਏ ਸੀ, ਉਦੋਂ ਅੱਗੇ ਜਾਇਆ ਨਹੀਂ।
ਹਾਂਜੀ, ਅਸੀਂ ਫਿਰ ਸ਼ਹਿਰ ਜਾ ਕੇ ਆ ਗਏ ਵਾਪਸ। ਇੱਧਰ ਹੁਣ ਛਬੀਲ ਦੀ ਤਿਆਰੀ ਹੋਈ ਹੋਈ ਆ ਪੂਰੀ, ਅਤੇ ਸੰਗਤ ਆ ਚੁੱਕੀ ਆ। ਕੁਛ ਗੱਡੀਆਂ ਵਾਲੇ ਬਾਈ ਖੜ੍ਹੇ ਆ, ਜਿੰਨੀਆਂ ਗੱਡੀਆਂ ਜਾਣ ਵਾਲੀਆਂ ਰੋਡ 'ਤੇ। ਬਾਕੀ ਸੰਗਤ ਇੱਥੋਂ ਦੀ ਲੋਕਲ ਜਿਹੜੇ ਹਿੰਦੂ ਪਰਿਵਾਰ ਹੈਗੇ ਆ, ਉਹ ਆ ਜਾਂਦੇ ਆ ਸੇਵਾ ਕਰਾਉਣ ਬਾਬਾ ਜੀ ਦੇ ਕਹਿਣ ਅਨੁਸਾਰ। ਬਾਕੀ ਆ ਤੁਸੀਂ ਅੱਖਾਂ ਦੇ ਸਾਹਮਣੇ ਹੀ ਦੇਖ ਲਓ ਵੀ ਬੁੜੀਆਂ ਆਈਆਂ ਹੋਈਆਂ ਨੇ ਇੱਥੇ, ਬੰਦਿਆਂ ਨਾਲੋਂ ਜ਼ਿਆਦਾ ਬੁੜੀਆਂ ਨੇ ਹੀ ਸੇਵਾ ਕਰ ਰਹੀਆਂ ਨੇ ਬੁੜੀਆਂ। ਅਤੇ ਵਧੀਆ ਛਬੀਲ, ਪੂਰਾ ਨਿਰੇ ਦੁੱਧ ਦਾ ਹੀ ਸ਼ਰਬਤ ਬਣਿਆ ਹੋਇਆ, ਛੋਲੇ ਆ ਉਬਾਲੇ ਹੋਏ ਜੀ, ਚਣੇ ਕਾਲੇ, ਜਲੇਬੀਆਂ। ਫਿਰ ਬਾਬਾ ਜੀ ਨੇ ਔਡਰ ਹੀ ਕਰਿਆ ਹੋਇਆ ਸੀ ਬਾਜ਼ਾਰ ਹਲਵਾਈ ਦੇ, ਉੱਥੋਂ ਹੀ ਫੜ ਕੇ ਲੈ ਕੇ ਆਏ ਆ। ਜਲੇਬੀਆਂ ਇੱਥੇ ਨਹੀਂ ਕੱਢੀਆਂ, ਕਿਉਂਕਿ ਸੀਮਤ ਸਾਧਨਾਂ ਨਾਲ ਕੰਮ ਕਰ ਰਹੇ ਆ ਇੱਥੇ। ਅਤੇ ਬਾਕੀ ਛਬੀਲ ਪੂਰੇ ਇੱਥੋਂ ਦੇ ਲੋਕ ਵੀ ਇੰਟਰਸਟ ਨਾਲ, ਸਵਾਦ ਨਾਲ ਪੀ ਰਹੇ ਨੇ। ਮੂਹਰੇ ਹੋ ਹੋ ਬੀਬੀਆਂ, ਭੈਣਾਂ, ਮਾਤਾਵਾਂ ਸੇਵਾ ਕਰ ਰਹੀਆਂ ਨੇ। ਆਹ ਜਿਹੜਾ ਪਹਿਲੇ ਨੰਬਰ 'ਤੇ ਐਨਕਾਂ ਵਾਲਾ ਖੜ੍ਹਾ ਨਾ ਬਾਈ, ਇਹ ਮਹਾਰਾਸ਼ਟਰ ਦਾ, ਇਹਨੇ ਅੰਮ੍ਰਿਤਪਾਨ ਕਰਿਆ, ਸਾਲ ਹੋ ਗਿਆ ਅਨੰਦਪੁਰ ਸਾਹਿਬ ਤੋਂ। ਅਤੇ ਆਹ ਗੱਡੀਆਂ ਵਾਲੇ ਡਰਾਈਵਰ ਵੀਰ ਨੇ ਨਾਲ। ਅਤੇ ਇਹ ਬਾਈ ਨੇ ਜਾਣੀ ਆਹ ਦੇਖੋ ਆ ਜਿਹਨੇ ਹੁਣ ਸਤਿ ਸ੍ਰੀ ਅਕਾਲ ਬੁਲਾਈ ਆ, ਇਹ ਬਾਈ ਮਹਾਰਾਸ਼ਟਰ ਦਾ, ਇਹਨੇ ਅੰਮ੍ਰਿਤ ਛਕਿਆ ਹੁਣ।
ਸਾਹਿਬ ਪਾਤਸ਼ਾਹ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਸ਼੍ਰੀ
ਸਾਰਾ ਦਿਨ ਸੇਵਾ ਕਰਨ ਤੋਂ ਬਾਅਦ ਫਿਰ ਸ਼ਾਮ ਨੂੰ ਬਾਬਾ ਜੀ ਨੇ ਸਾਨੂੰ
ਵਾਹ
ਵਾਹਿਗੁਰੂ।
ਬੁਲਾਇਆ, ਅਰਦਾਸ ਬੇਨਤੀ ਕੀਤੀ ਗੁਰੂ ਸਾਹਿਬ ਦੇ ਅੱਗੇ, ਅਤੇ ਸਾਨੂੰ ਫਿਰ ਸਰੋਪਾ ਦੇ ਕੇ ਸਨਮਾਨ ਕਰਕੇ ਫਿਰ ਅਸੀਂ ਉੱਥੋਂ ਚੱਲ
ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਦੀਆਂ ਨੀਹਾਂ ਦਾ ਮੈਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਦੇਗ ਵੇ ਦੇਗ ਗਿਆਨ ਕੀਤਾ। ਤਿੰਨਾਂ ਪਿਆਰਿਆਂ ਦੀ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਸ਼੍ਰੀ ਵਾਹਿਗੁਰੂ।
ਵਾਹਿਗੁਰੂ
ਪਏ।
ਅਕਾਲ ਪੁਰਖ ਜੀਓ, ਅੱਜ ਦਾ ਦਿਹਾੜਾ ਅਕਾਲ ਪੁਰਖ ਜੀਓ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੀਂ ਪਾਤਸ਼ਾਹੀ ਜਿਨ੍ਹਾਂ ਦਾ ਸ਼ਹੀਦੀ ਦਿਵਸ ਆਪ ਜੀ ਦੇ ਸਥਾਨਾਂ ਤੇ ਮਨਾਇਆ ਗਿਆ। ਅਕਾਲ ਪੁਰਖ ਜੀ, ਆਪ ਜੀ ਨੇ ਅਪਾਰ ਬਖਸ਼ਿਸ਼ਾਂ ਕੀਤੀਆਂ। ਅਕਾਲ ਪੁਰਖ ਜੀਓ, ਆਪ ਜੀ ਦੀ ਸੇਵਾ ਦਾ ਕਰਕੇ ਅਕਾਲ ਪੁਰਖ ਜੀਓ ਗੱਡੀਆਂ ਵਾਲੇ ਸਿੰਘ ਲਖਵਿੰਦਰ ਸਿੰਘ ਅਕਾਲ ਪੁਰਖ ਜੀਓ ਪੰਜਾਬ ਦੀ ਧਰਤੀ ਤੋਂ ਚੱਲ ਕੇ ਹੈਦਰਾਬਾਦ ਹਜੂਰ ਸਾਹਿਬ ਜਾਂਦੇ ਹੋਏ ਅਕਾਲ ਪੁਰਖ ਜੀ ਇਸ ਸਥਾਨਾਂ ਤੇ ਅਕਾਲ ਪੁਰਖ ਜੀਓ ਬੇਅੰਤ ਸੇਵਾ ਕੀਤੀ। ਅਕਾਲ ਪੁਰਖ ਜੀਓ ਸਿੰਘ ਨਾਲ ਹੋਰ ਆਪ ਨਾਵਾਂ ਤੋਂ ਜਾਣੇ ਜਾਣ। ਅਕਾਲ ਪੁਰਖ ਜੀ, ਆਪ ਕਿਰਪਾ ਕਰੋ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਤੰਦਰੁਸਤੀਆਂ ਬਖਸ਼ੋ, ਕਾਰੋਬਾਰਾਂ 'ਚ ਵਾਧੇ ਬਖਸ਼ੋ, ਦੇਸਾਂ ਪਰਦੇਸਾਂ ਦੇ ਵਿੱਚ ਆਪ ਸਹਾਈ ਹੋਣਾ, ਇਹਨਾਂ ਗੱਡੀਆਂ ਦੇ ਚੱਕੇ ਚੱਲਣ। ਅਕਾਲ ਪੁਰਖ ਜੀ, ਇਸ ਗੁਰੂ ਘਰ ਵੱਲੋਂ, ਇਸ ਭੂਮੀ ਵੱਲੋਂ, ਸੱਚਖੰਡ ਵਾਸੀ ਸੰਤ ਬਾਬਾ ਦੀਵਾਨ ਸਿੰਘ ਜੀ ਵੱਲੋਂ ਸਿੰਘਾਂ ਨੂੰ ਸਰੋਪਾ ਬਖਸ਼ਿਸ਼ ਕਰੋ। ਸੋਏ ਪਿਆਰ ਵੱਲੋਂ ਜਿਨ੍ਹਾਂ ਮੰਤਰ ਨਾਮ ਚਿਤਾਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਜੀ। ਸੱਜਣੋ ਪਿਆਰਿਓ, ਸਾਰਾ ਦਿਨ ਅੱਜ
ਜਿਵੇਂ ਉਹ ਉੱਪਰ ਵਾਲੇ ਨੇ ਲਿਖਿਆ ਹੁੰਦਾ ਹਨਾ ਤਕਦੀਰਾਂ ਦੇ ਵਿੱਚ। ਪਹਿਲਾਂ ਲੰਘਿਆ ਇੱਥੋਂ ਦੀ ਦੋ ਤਿੰਨ ਵਾਰੀ, ਸਿੱਧਾ ਲੰਘ ਜਾਂਦਾ, ਜਿਵੇਂ ਉਹ ਪਿਛਲੇ ਮਹਾਰਾਸ਼ਟਰ ਵਾਲੇ ਬਾਰਡਰ ਵਾਲੇ ਗੁਰਦੁਆਰਾ ਸਾਹਿਬ 'ਚ ਹੁੰਦੀ ਸੀ। ਇਹ ਵੀ ਬਿਲਡਿੰਗ ਨਾਲ ਤਕਰੀਬਨ ਮੇਰੇ ਦਿਮਾਗ ਦੀ ਸੇਮ ਹੀ ਕਹਾਣੀ ਸੀ। ਅੱਜ ਵੀ ਨਾਲ ਗੱਡੀ ਮਿਲ ਗਈ, ਉਹ ਰੁਕਦੇ ਆ ਕਿਤੇ, ਅਸੀਂ ਚਾਹ ਪਾਣੀ ਪੀਣ ਰੁਕੇ ਸੀ ਤੇ ਬਾਬਾ ਜੀ ਨੂੰ ਮਿਲੇ, ਬਾਬਾ ਜੀ ਨਾਲ ਗੱਲਬਾਤ ਹੋਈ। ਬਾਬਾ ਜੀ ਨੇ ਜ਼ਿਕਰ ਕਰਿਆ ਵੀ ਸਿੰਘੋ, ਜੇ ਅੱਜ ਵੀ ਆਪਾਂ ਛਬੀਲ ਲਾਉਣੀ ਆ, ਜਲੇਬੀਆਂ, ਲੰਗਰ ਚੱਲਣਾ ਤੇ ਛੋਲਿਆਂ ਦਾ ਪ੍ਰਸ਼ਾਦ ਚੱਲਣਾ, ਵੀ ਜੇ ਸੇਵਾ ਕਰਨ ਲਈ ਰੁਕ ਜਾਓ। ਅਸੀਂ ਜਾਣਾ ਸੀਗਾ, ਸਵੇਰ ਦੇ ਸੱਤ ਕੁ ਵਜੇ ਸੀ, ਇੱਕੋ ਦਮ ਦਿਲ ਦੇ ਵਿੱਚੋਂ ਨਿਕਲਿਆ ਵੀ ਕੋਈ ਗੱਲ ਨਹੀਂ ਬਾਬਾ ਜੀ, ਸ਼ਾਮ ਨੂੰ ਚਲੇ ਜਾਵਾਂਗੇ। ਤੇ ਹੁਣ ਸਾਰਾ ਦਿਨ ਸੇਵਾ ਕਰਕੇ ਬਈ ਹੁਣ ਚੱਲੇ ਆ, ਸੱਤ ਛੇ ਕੁ ਵਜੇ ਦਾ ਟਾਈਮ ਹੋ ਗਿਆ ਤਕਰੀਬਨ। ਹੁਣ ਇੱਥੋਂ ਹਜੂਰ ਸਾਹਿਬ ਨੰਦੇੜ ਦੋ ਸੌ ਚਾਲੀ ਕਿਲੋਮੀਟਰ ਆ ਤੇ ਉਮੀਦ ਆ ਵੀ ਅੱਧੀ ਰਾਤ ਤੋਂ ਬਾਅਦ ਸਵੇਰੇ ਦਿਨ ਚੜ੍ਹਦੇ ਤੋਂ ਪਹਿਲਾਂ ਜਾਂ ਦਿਨ ਚੜ੍ਹਦੇ ਤੱਕ ਹਜੂਰ ਸਾਹਿਬ ਪਹੁੰਚ ਜਾਂਗੇ। ਤੇ ਬਾਕੀ ਅਗਲੀ ਅਪਡੇਟ ਗੱਡੀ 'ਚ ਜੀ। ਮਿੱਤਰੋ, ਬਾਲਾਪੁਰ ਤੋਂ ਚੱਲਿਆਂ ਨੂੰ ਹੋ ਗਏ ਵੀਹ ਕੁ ਮਿੰਟ। ਇਹ ਆਉਂਦਾ ਕਸਬਾ ਜਿਹਾ ਇੱਕ ਬਾਡੇ ਗਾਉਂ। ਇਹ ਇੱਥੇ ਮਾਰਕੀਟ ਜੀ ਲੱਗਦੀ ਆ ਤਕਰੀਬਨ ਸ਼ਾਮ ਨੂੰ ਹੀ। ਉਹ ਰਸ਼ ਵਾਲਾ ਏਰੀਆ ਤਾਂ ਲੰਘਿਆ ਏ ਤੇ ਹੁਣ ਮੀਂਹ ਪਾ ਰਿਹਾ ਪ੍ਰਮਾਤਮਾ। ਸ਼ਾਇਦ ਜਿੰਨੇ ਪਿਛਲੇ ਦੋ ਚੱਕਰਾਂ 'ਚ ਦੁਖੀ ਰੱਖਿਆ, ਇਸ ਵਾਰ ਪ੍ਰਮਾਤਮਾ ਦੀ ਨਜ਼ਰ ਸਵੱਲੀ ਆ ਤੇ ਇਸ ਵਾਰ ਠੰਡਾ ਮੌਸਮ ਰੱਖਿਆ ਜਦੋਂ ਦੇ ਪਿੰਡੋਂ ਤੁਰੇ ਆ। ਹੋਪ ਸੋ, ਸੋਚਦੇ ਆ ਵੀ ਪ੍ਰਮਾਤਮਾ ਵਾਪਸੀ ਤੱਕ ਠੰਡਾ ਹੀ ਮਾਹੌਲ ਰੱਖੇ, ਵੀ ਮਤਲਬ ਗਰਮੀ 'ਚ ਨਾ ਤੜਫਣਾ ਪਵੇ। ਬਾਕੀ ਮਿੱਤਰੋ, ਰਾਤੋਂ ਰਾਤ ਅੱਜ ਨੰਦੇੜ ਸਾਹਿਬ ਦੇ ਪਹੁੰਚਣ ਦਾ ਟਾਰਗੇਟ ਹੈਗਾ ਹਨਾ, ਤੇ ਫਿਰ ਪਲਾਨ ਗਾਂਹ ਸੋਚ ਕੇ ਬਣਾਉਂਦੇ ਆ ਵੀ ਗੁਰੂ ਘਰ ਜਾਂਦੇ ਹੋਏ ਦਰਸ਼ਨ ਕਰੀਏ ਜਾਂ ਵਾਪਸੀ ਤੇ ਕਰੀਏ ਹਨਾ। ਤੇ ਬਾਕੀ ਦਾ ਹੁਣ ਅੱਗੇ ਰਾਤ ਨੂੰ ਡਿਸਕਸ ਕਰਾਂਗੇ। ਦੂਜੀ ਗੱਡੀ ਨਾਲ ਆਉਂਦੀ ਆ, ਪਿੱਛੇ ਆ। ਇੱਕ ਗੱਡੀ ਹੋਰ ਟੱਕਰ ਗਈ ਸੀ, ਉਹ ਮੂਹਰੇ ਆ। ਹੁਣ ਤਿੰਨ ਗੱਡੀਆਂ ਹੋ ਗਈਆਂ, ਇੱਕੋ ਕੰਪਨੀ ਦਾ ਮਾਲ ਆ, ਲੋਕੇਸ਼ਨਾਂ ਅਲੱਗ-ਅਲੱਗ ਨੇ, ਜਾਣੀ ਸੌ ਸੌ ਡੇਢ ਡੇਢ ਸੌ ਕਿਲੋਮੀਟਰ ਦੇ ਏਰੀਏ 'ਚ ਗੱਡੀਆਂ ਲਹਿਣੀਆਂ ਨੇ। ਜਿਵੇਂ ਕੋਈ ਗੱਡੀ ਵਿਜੇਵਾੜੇ ਲਹਿਣੀ ਆ, ਕੋਈ ਹੈਦਰਾਬਾਦ ਲਹਿਣੀ ਆ, ਕੋਈ ਰਾਜਾ ਮਹਿੰਦਰਮ, ਰਾਜਾ ਮੁੰਦਰੀ, ਰਾਜ ਮੁੰਦਰੀ, ਜੋ ਵੀ ਕਹਿੰਦੇ ਆ, ਤਿੰਨ ਚਾਰ ਨੌ ਨੇ ਇੱਕੋ ਸ਼ਹਿਰ ਦੇ। ਬਸ ਐਂ ਡਿਫਰੈਂਟ ਲੋਕੇਸ਼ਨਾਂ ਦੀਆਂ ਤਿੰਨ ਗੱਡੀਆਂ ਨੇ, ਜਾਣੀ ਸਾਡਾ ਸਫ਼ਰ ਨੱਬੇ ਪਰਸੈਂਟ ਤਿੰਨੇ ਗੱਡੀਆਂ ਦਾ ਇਕੱਠਾ ਹੀ ਰਹਿਣਾ। ਦਾ ਮਿੱਤਰੋ ਫਿਰ ਐਂ ਨਜ਼ਾਰਾ ਹੁੰਦਾ ਹਨਾ। ਹੁਣ ਆਹ ਗੱਡੀ ਵੀ ਅੱਜ ਨਾਲ ਮਿਲ ਗਈ ਏਰੀਏ ਦੀ, ਅਹਿਮਦਗੜ੍ਹ ਮੰਡੀ ਦੀ ਆ ਗੱਡੀ ਇਹ ਵੀ, ਤੇ ਆਪਣੇ ਵਾਲੀ ਗੱਡੀ ਸੀ। ਤੇ ਉਹ ਕੱਲ੍ਹ ਵਾਲੇ ਜਿਹੜੇ ਆਪਣੀਆਂ ਵੀਡੀਓ ਦੇਖਣ ਵਾਲੇ ਮਿੱਤਰ ਪਿਆਰੇ ਆਪਾਂ ਨੂੰ ਮਿਲੇ ਹੋਏ ਨੇ, ਉਹ ਵੀ ਆਪਣੇ ਨਾਲ ਹੀ ਆ। ਹੁਣ ਕਿਣਮਿਣ ਹੋ ਰਹੀ ਆ ਤੇ ਚਲੋ ਜਾਣੀ ਇਕੱਠਿਆਂ ਦੇ ਵਿੱਚ ਆਏ ਆ ਵੀ ਗਰੁੱਪ ਦੇ ਵਿੱਚ ਵਧੀਆ, ਨਾਲੇ ਇੱਕ ਦੂਜੇ ਦੇ ਦੇਖੋ ਦੇਖ ਖਿੱਚੀ ਜਾਂਦਾ ਬੰਦਾ। ਤੇ ਬਾਕੀ ਹੁਣ ਇੱਥੇ ਰੁਕੇ ਆ, ਪੀਣੀ ਚਾਹ ਚੂਹ ਵੀ ਪੀ ਲਾ।
ਤੇ ਬਾਕੀ ਸਾਰੇ ਖੜੇ ਆ। ਹੁਣ ਆ ਵੀ ਗੱਡੀ ਆ ਗਈ ਪਿੱਛਿਓਂ। ਚਾਹ ਚੂ ਵੀ ਪੀ ਲਓ ਜੇ ਪੀਣੀ ਹੈ ਤਾਂ। ਚਾਹ ਤਾਂ ਨਹੀਂ ਪੀਣੀ? ਆਓ ਫਿਰ, ਪੀਣੀ ਆ ਤਾਂ ਪੀ ਲਓ ਫਿਰ, ਹੁਣ ਖੜੇ ਤਾਂ ਹੈਗੇ ਹੀ ਹੋ। ਤੇ ਮੈਂ ਵੀ ਦੇਖਦਾ ਕੁਛ ਜੇ ਮਿਲਦਾ ਤਾਂ। ਆਹ ਘਾਟ ਵੀ ਫਿਰ ਬਾਲਾਪੁਰ ਤੋਂ ਤੁਰ ਕੇ ਅਕੋਲਾ ਫਿਰ ਸਾਈਡ ਤੇ ਰਹਿ ਜਾਂਦਾ ਹਨਾ। ਤੇ ਆਪਾਂ ਜਿਹੜਾ ਜਾਂਦੇ ਆ ਮਾਲੇਗਾਂਵ ਤੋਂ ਪਹਿਲਾਂ, ਇੱਧਰ ਵੀ ਮਾਲੇਗਾਂਵ ਆਉਂਦਾ ਇੱਕ, ਇਹ ਘਾਟ ਪੈਂਦਾ ਵਾਹਵਾ ਲੰਬਾ। ਜਿਵੇਂ ਉਹ ਆਪਣੇ ਆਉਂਦੇ ਆ ਮਾਨਪੁਰ ਕੋਲੇ ਗੁਜਰੀ ਘਾਟ ਵਗੈਰਾ ਇਕੱਠੇ ਆਉਂਦੇ ਆ ਘਾਟ, ਉੱਥੇ ਹੀ ਆ, ਉੱਦਾਂ ਹੀ ਆ ਇਹ ਲੰਬਾ। ਇਹਦਾ ਨਾਂ ਥੋੜਾ ਜਿਹਾ ਹੈਗਾ ਲੰਬਾ ਜਿਹਾ, ਚਿੰਚ ਖੇੜ ਪਤੂਰ, ਇਦਾਂ ਦਾ ਏਰੀਏ ਦਾ ਨਾਂ ਆ ਇਹ। ਤੇ ਇਹਦੇ ਇਹ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਆ, ਸਾਰੀ ਵਾਈਲਡ ਲਾਈਫ ਆ ਇੱਥੇ, ਹਰ ਤਰ੍ਹਾਂ ਦਾ ਐਨੀਮਲ ਇੱਥੇ ਹੈਗਾ। ਇਹ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਆ। ਇਹਦੇ ਵਿੱਚ ਬੜੇ ਪਿਕਚਰ ਸਪੌਟ, ਟੂਰਿਸਟ ਸਪੌਟ, ਝੀਲਾਂ, ਕਾਫੀ ਕੁਝ ਗੂਗਲ ਮੈਪ ਤੇ ਸ਼ੋਅ ਹੋ ਰਿਹਾ। ਤੇ ਚੜ੍ਹਿਆ ਆ ਮਿੱਤਰੋ ਘਾਟ, ਇਹ ਰੋਡ ਵਧੀਆ ਆ। ਤੇ ਬਾਕੀ ਅਗਲੀ ਅਪਡੇਟ ਥੋੜੇ ਟਾਈਮ ਤੱਕ। ਲਓ ਜੀ, ਨੌ ਵੱਜ ਗਏ ਤੇ ਬਾਸਿਮ ਦੇ ਨੇੜੇ ਤੇੜੇ ਆ ਕਿਤੇ। ਰੱਬ ਨੇ ਜਾਣੇ ਠੰਡਾ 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 ਕਰਦੇ ਨੇ, ਠੰਡਾ ਠੰਡਾ ਜਾਣੀ ਕੂਲ ਕੂਲ ਕਰਤਾ ਅੱਜ ਤਾਂ। ਨਜ਼ਾਰਾ ਪੂਰਾ ਵੱਜਿਆ ਪਿਆ ਜਾਣੀ। ਆਹ ਦੇਖੋ ਲਿਸ਼ਕਾਰਾ ਪਿਆ ਹੋਣਾ ਬਿਜਲੀ ਦਾ। ਮੈਂ ਕਹਿੰਦਾ ਜੀ, ਜਿਹਨੂੰ ਕਹਿੰਦੇ ਆ ਨਾ ਸ਼ਿਮਲਾ ਬਣਾਤਾ, ਸ਼ਿਮਲਾ ਸ਼ਿਮਲਾ ਹੀ ਬੀਤਦਾ ਅੱਜ ਤਾਂ। ਤੇ ਵਧੀਆ, ਪ੍ਰਮਾਤਮਾ ਹੁਣ ਐਸੇ ਤਰੀਕੇ ਹੀ ਸਫ਼ਰ ਪੂਰਾ ਕਰਵਾਵੇ ਵਾਪਸੀ ਤੱਕ, ਕਿਉਂਕਿ ਪਿਛਲੇ ਦੋ ਗੇੜਿਆਂ 'ਚ ਉਹ ਹੋ ਹੋ ਉਹ ਕਸ਼ਟ ਝੱਲੇ ਆ। ਤੇ ਇਸ ਵਾਰ ਰੱਬ ਦਾ ਸੌ ਸ਼ੁਕਰ, ਧੰਨਵਾਦ ਰੱਬ ਜੀ, thank you, love you ਰੱਬਾ। ਲਓ ਜੀ, ਬਾਸਿਮ ਲੰਘਿਆ ਏ ਤੇ ਟੋਲ ਤੇ ਆ ਗਏ ਆ। ਰੋਡ ਵਧੀਆ ਨੇ, ਟੋਲ ਵੀ ਮਹਿੰਗੇ ਆ, ਜਾਣੀ ਕਹਿ ਦਈਏ ਰੋਡ ਵੀ ਵਧੀਆ ਤੇ ਟੋਲ ਵੀ ਵਧੀਆ ਹੀ ਆ। ਤੇ ਆਉਂਦੇ ਜਾਣੀ ਘੱਟ ਆ, ਥੋੜੀ ਜ਼ਿਆਦਾ ਦੂਰੀ ਤੇ ਆ। ਜਿਵੇਂ ਰਾਜਸਥਾਨ ਦੇ ਵਿੱਚ ਵੀ ਨੇੜੇ ਨੇੜੇ ਆਉਂਦੇ ਆ, ਐਮ ਪੀ ਦੇ ਵਿੱਚ ਵੀ ਥੋੜੇ ਜਿਹੇ ਨੇੜੇ ਨੇੜੇ ਆਉਂਦੇ ਆ, ਤੇ ਮਹਾਰਾਸ਼ਟਰ ਦੇ ਵਿੱਚ ਟੋਲ ਟੋਲਾਂ ਦੀ ਆਪਸ ਦੀ ਦੂਰੀ ਥੋੜੀ ਜਿਹੀ ਜ਼ਿਆਦਾ ਆ, ਪਰ ਮਹਿੰਗੇ ਆ, ਮਹਿੰਗੇ ਆ, ਬਟ ਰੋਡ ਵੀ ਠੀਕ ਨੇ, ਵਧੀਆ ਨੇ ਫਿਲਹਾਲ। ਜਿਹੜਾ ਉਹ ਮਲਕਾਪੁਰ ਵਾਲਾ ਰੋਡ ਆ ਰਹੇ ਆ, ਤੇ ਪਹਿਲਾਂ ਬਾਲਾਪੁਰ ਤੱਕ ਆਪਾਂ ਉਹ ਰੋਡ ਫੜਿਆ ਹੋਇਆ ਸੀ, ਮੁੰਬਈ ਨਾਗਪੁਰ ਹਾਈਵੇ। ਉਹ ਤੋਂ ਬਾਅਦ ਗੁਰਦੁਆਰਾ ਸਾਹਿਬ ਕੋਲ ਦੀ ਘੁੰਮ ਕੇ ਜਿਹੜਾ ਆਪਾਂ ਰੋਡ ਆਏ ਆ, ਤੇ ਉਹ ਰੋਡ ਵੀ ਬਸ ਮਲਾਈ ਵਰਗਾ ਹੀ ਆ। ਕਿਆ ਬਾਤਾਂ ਹੀ ਨੇ।
ਬਾਰਾਂ ਵੱਜ ਕੇ ਮਿੱਤਰੋ ਹੋ ਗਏ ਤਿੰਨ ਮਿੰਟ ਤੇ ਜਿਹੜਾ ਅਰਦਾਪੁਰ ਆਉਂਦਾ ਡੇਰਾ ਬਾਬਾ ਤਾਰਾ ਸਿੰਘ ਜੀ ਗੁਰਦੁਆਰਾ ਸਾਹਿਬ ਹੀ ਆ, ਵੈਸੇ ਨਾਮ ਹੈਗਾ ਇਹਨਾਂ ਦਾ ਡੇਰਾ ਬਾਬਾ ਤਾਰਾ ਸਿੰਘ ਜੀ। ਉਹ ਉਸ ਜਗ੍ਹਾ ਤੇ ਆ ਗਏ ਆ। ਵੈਸੇ ਇੱਥੇ ਆ ਟੋਲ ਹਲੇ ਚੱਲਦਾ ਤਾਂ ਹੈ ਨਹੀਂ, ਇਹ ਪਾਰ ਕਰਕੇ ਫਿਰ ਇੱਕ ਸਾਈਡ ਦੀ ਟ੍ਰੈਫਿਕ ਬੰਦ ਕਰੀ ਹੈ ਇਹਨਾਂ ਨੇ, ਪਤਾ ਨਹੀਂ ਕਿਸ ਕਾਰਨ। ਰੋਡ ਤਾਂ ਬਣੀ ਹੋਈ ਆ, ਬੈਰੀਕੇਟਿੰਗ ਹੋਈ ਹੋਈ ਆ ਉੱਥੇ। ਤੇ ਅਸੀਂ ਪੁਲ ਟੱਪ ਗਏ ਸੀ ਨਾ, ਟੋਲ ਟੱਪ ਗਏ ਸੀ, ਗਾਹਾਂ ਪੁਲ ਤੋਂ ਥੱਲੇ ਦੀ ਮੁੜ ਕੇ ਆਏ ਆ। ਪਹੁੰਚ ਤਾਂ ਗਏ ਗੁਰਦੁਆਰਾ ਸਾਹਿਬ, ਲਾਈਟ ਜਗਦੀ ਆ ਤੇ ਕੋਈ ਹਿਲਜੁਲ ਦੀਂਦੀ ਨਹੀਂ। ਵੈਸੇ ਉਹ ਪਰਲੀ ਸਾਈਡ ਆ ਇਹਨਾਂ ਦਾ, ਪੁਰਾਣੀ ਜਿਹੜੀ ਬਿਲਡਿੰਗ ਹੈਗੀ ਆ ਛੋਟੀ ਜੀ। ਬਾਕੀ ਦੇਖਦੇ ਆ ਉੱਤਰ ਕੇ, ਜੇ ਪ੍ਰਸ਼ਾਦਾ ਪਾਣੀ ਨਸੀਬ ਹੁੰਦਾ ਤਾਂ।